ਦੋਸਤੋ, ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਸਰਬਜੀਤ ਪੁੱਤਰ ਮੇਲਾ ਰਾਮ ਪ੍ਰੇਮ ਨਗਰ ਪੱਟੀ ਦੀਆਂ ਨੇ। ਇਹਨਾਂ ਨਾਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਪਿਛਲੇ ਸਮੇਂ ਦੇ ਦੌਰਾਨ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਇਹਨਾਂ ਦਾ ਇੱਕ ਪਾਸਾ ਹੀ ਖਰਾਬ ਹੋ ਗਿਆ, ਇੱਕ ਕੰਨ ਨਹੀਂ ਬਚਿਆ, ਇੱਕ ਅੱਖ ਨਹੀਂ ਬਚੀ ਤੇ ਅੱਧਾ ਸਰੀਰ ਕਹਿ ਲਈਏ ਨਕਾਰਾ ਹੋ ਚੁੱਕਿਆ ਹੈ। ਤੇ ਡਾਕਟਰੀ ਜਿਹੜੇ ਮੈਡੀਕਲ ਲਾਈਨ ਹੈ, ਡਾਕਟਰਾਂ ਮੁਤਾਬਕ ਇਹਨਾਂ ਦਾ ਨੱਬੇ ਪਰਸੈਂਟ ਸਰੀਰ ਜਿਹੜਾ ਨਕਾਰਾ ਹੋ ਚੁੱਕਿਆ ਹੈ। ਇੱਥੇ ਹੀ ਬਸ ਨਹੀਂ, ਇਹਨਾਂ ਨਾਲ ਇੱਕ ਹੋਰ ਮੰਦਭਾਗੀ ਘਟਨਾ ਵਾਪਰੀ ਕਿ ਇਹਨਾਂ ਦੇ ਦਿਲ ਦੇ ਵੀ ਸਟੰਟ ਪਏ ਨੇ। ਘਰ ਦੇ ਹਾਲਾਤ ਇੰਨੇ ਖਰਾਬ ਨੇ ਕਿ ਇਹਨਾਂ ਦੀ ਛੋਟੀ ਬੱਚੀ ਸਕੂਲ ਵੀ ਨਹੀਂ ਜਾ ਸਕਦੀ ਤੇ ਨਾਲ ਵੀਡੀਓ 'ਚ ਇਹਨਾਂ ਦੀ ਧਰਮ ਸੁਪਤਨੀ ਬੈਠੀ ਹੈ। ਸੋ ਇਹਨਾਂ ਵੱਲੋਂ ਬੇਨਤੀ ਕੀਤੀ ਗਈ ਸੀ, ਸਾਡੇ ਕੋਲ ਇਹ ਵੀਡੀਓ ਪਹੁੰਚੀ ਹੈ ਕਿ ਲੋਕ ਜਿਹੜੇ ਨੇ ਇਹਨਾਂ ਦੀ ਮਦਦ ਕਰਨ, ਜਿਹੜੇ ਦਾਨੀ ਲੋਕ ਨੇ, ਦਾਨੀ ਸੱਜਣ ਨੇ। ਜੇਕਰ ਤੁਸੀਂ ਇੱਕ ਇਸ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਹੋ, ਦਾਨੀ ਸੱਜਣਾ ਤੱਕ ਪਹੁੰਚਾ ਦਿੰਦੇ ਹੋ, ਜਾਂ ਇਹਨਾਂ ਦਾ ਗੂਗਲ ਪੇ ਉੱਪਰ ਫੋਨ ਨੰਬਰ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਇੱਥੇ ਕੋਈ ਤਿਲ ਫੁੱਲ ਦਸ ਵੀਹ ਰੁਪਏ ਜੋ ਵੀ ਤੁਹਾਡੇ ਤੋਂ ਅ, ਤੁਹਾਨੂੰ ਠੀਕ ਲੱਗਦਾ ਹੈ, ਉਹ ਤੁਸੀਂ ਆਪਣੇ ਵਿੱਤ ਮੁਤਾਬਕ ਪਾ ਦਿੰਦੇ ਹੋ, ਇਹਨਾਂ ਨੂੰ ਭੇਜ ਦਿੰਦੇ ਹੋ ਤੇ ਇਹ ਆਪਣਾ ਅੱਗੇ ਇਲਾਜ ਚੱਲਦਾ ਰੱਖ ਸਕਦੇ ਨੇ, ਕਿਉਂਕਿ ਇਸ ਵੀਰ ਦੇ ਹਾਲਾਤ ਬੜੇ ਖਰਾਬ ਨੇ। ਤੇ ਆਪਾਂ ਇਹਨਾਂ ਦੀ ਗੱਲਬਾਤ ਵੀ ਸੁਣਦੇ ਹਾਂ, ਇਹ ਕੀ ਕਹਿ ਰਹੇ ਨੇ। ਪਰ ਇੱਕ ਸਾਡੇ ਵੱਲੋਂ ਵੀ ਅਪੀਲ ਹੈ ਕਿ ਜ਼ਰੂਰ ਇਹਨਾਂ ਦੇ ਗੂਗਲ ਪੇ ਅਕਾਊਂਟ ਦੇ ਉੱਪਰ ਕੁਛ ਨਾ ਕੁਛ ਜ਼ਰੂਰ ਭੇਜਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਜ਼ਰੂਰ ਇਸ ਨੂੰ ਸ਼ੇਅਰ ਕਰਨਗੇ। ਤੇ ਆਹ ਸੁਣੋ ਇਹ ਵੀਰ ਕਹਿ ਕੀ ਰਹੇ ਨੇ।
ਮੇਰੀ ਜ਼ਿੰਦਗੀ ਮੌਤ ਜਿਹੜੀ ਸਾਡੇ ਪਰਿਵਾਰ ਦੀ ਮੇਰੀ ਤੁਹਾਡੇ ਹੱਥ ਜੇ, ਸਾਨੂੰ ਤੁਸੀਂ ਬਚਾ ਲਓ, ਰੱਖ ਲਓ, ਇਹ ਤੁਹਾਡੇ ਹੱਥ ਜੇ। ਬਾਕੀ ਸਾਡਾ ਸੋਚੋ ਕੁਛ। ਇਸ ਵਕਤ ਅਸੀਂ ਬਹੁਤ ਜ਼ਿਆਦਾ ਮਜਬੂਰ ਜੇ, ਬਹੁਤ ਜ਼ਿਆਦਾ ਫਸੇ ਜੇ। ਕਿਸੇ ਵੇਲੇ ਤੇ ਮੇਰਾ ਜੀਅ ਕਰਦਾ ਵੀ ਇਹਦੇ ਮਰ ਜਾਈਏ ਤੇ ਉਹ ਚੰਗਾ ਵਾ, ਗੱਡੀ ਥੱਲੇ ਆਣ ਕੇ ਮਰ ਜਾਈਏ ਜਾਂ ਹੋਰ ਕਿਸੇ ਤਰੀਕੇ ਨਾਲ ਮਰ ਜਾਈਏ, ਕਿਉਂਕਿ ਮੈਨੂੰ ਆਪਣੀ ਬੇੜੀ ਵੱਲੇ ਵੇਖ ਕੇ ਬੜਾ ਕਿਸੇ ਵੇਲੇ ਰੋਣ ਆਉਂਦਾ। ਮੈਂ ਤੁਹਾਨੂੰ ਕੀ ਦੱਸਾਂ, ਮੇਰਾ ਕੁਛ ਚਿਰ ਪਹਿਲੋਂ ਵੀ ਐਕਸੀਡੈਂਟ ਹੋ ਗਿਆ ਸੀ, ਜਿਹਦੇ ਨਾਲ ਮੇਰਾ ਸਾਰਾ ਚਿਹਰਾ ਇੱਕ ਪਾਸਾ ਸਾਰਾ ਡੈਮੇਜ ਹੋਇਆ ਵਾ, ਅੱਖ, ਕੰਨ, ਨੱਕ, ਬੁੱਲ ਸਭ ਡੈਮੇਜ ਹੋਏ ਆ। ਤੇ ਆਹ ਜਿਹੜੀ ਅੱਖ ਸਹੀ ਆ, ਇਹਦੇ 'ਚ ਵੀ ਸੱਟ ਲੱਗ ਗਈ ਸੀ, ਇਹ 'ਚ ਵੀ ਲੈਂਚ ਪਿਆ ਵਾ। ਤੇ ਲੈਂਚ ਵੀ ਨਹੀਂ ਡਾਕਟਰ ਪਾਉਂਦੇ ਵੀ ਇਹ ਰਿਕਸੀ ਕੰਮ ਅਸੀਂ ਨਹੀਂ ਪਾਉਣਾ, ਇਹ ਚਿੱਟਾ ਮੋਤੀਆ ਵਿੱਚ ਡਿੱਗ ਸਕਦਾ ਡੇਲੇ ਦੇ। ਇਹ ਵੀ ਬਾਅਦ 'ਚ ਉਹਨਾਂ ਨੇ ਸਾਡੇ ਕੋਲ ਲਿਖਾ ਕੇ ਤੇ ਫੇਰ ਲੈਂਚ ਪਾਇਆ। ਵੀ ਮੈਂ ਨੱਬੇ ਪਰਸੈਂਟ ਹੈਂਡੀਕੈਪ ਬੰਦਾ ਵਾਂ, ਨੱਬੇ ਪਰਸੈਂਟ, ਕੋਈ ਝੂਠ ਵਾਲੀ ਗੱਲ ਨਹੀਂ ਗੀ। ਉਹਦੇ ਤੋਂ ਬਾਅਦ ਕੀ ਹੋਇਆ ਵਾ, ਮੈਨੂੰ ਫੇਰ ਅਟੈਕ ਹੋ ਗਿਆ, ਮੇਰੀਆਂ ਨਾੜਾਂ ਬਲੌਕ ਹੋ ਗਈਆਂ ਯਕਦਮ ਹੀ। ਤਿੰਨ ਵਾਰੀ ਮੈਨੂੰ ਅਟੈਕ ਆ, ਦੋ ਮੇਰੇ ਸਟੰਟ ਪਏ ਆ ਤੇ ਸਟੰਟ ਮੇਰੇ ਕੋਲ ਲਗਾਤਾਰ ਇਕੱਠੇ ਨਹੀਂ ਪਵਾਏ ਗਏ, ਅੱਡ ਅੱਡ ਪਵਾਏ ਸੀ, ਗਰਾਈ ਕਰਕੇ ਘਰ ਘਰ ਦਰ ਦਰ ਮੰਗ ਕੇ ਗਰਾਈ ਕਰਕੇ ਲੈਂਚ ਪਾਏ ਤੇ ਉਹ ਮੇਰੇ ਸੈੱਟ ਨਹੀਂ ਬੈਠੇ, ਮਤਲਬ ਸਟੰਟ ਨਹੀਂ ਸੈੱਟ ਨਹੀਂ ਬੈਠੇ। ਉਹ ਮੈਂ ਇਲਾਜ ਕਰਾਇਆ ਵਾ ਰੰਧਾਵਾ ਹਸਪੀਟਲੋਂ, ਮਾਰ ਰੋਡ, ਇਹ ਅੱਡੋ ਅੱਡ ਦੋ ਸਟੈਂਟ ਪਵਾਏ ਮੈਂ।
ਤੇ ਤੇ ਆਰਥਿਕ ਤੰਗੀ ਮੈਨੂੰ ਬਹੁਤ ਜ਼ਿਆਦਾ ਆ ਗਈ ਆ। ਮੈਂ ਬੜੀ ਕੋਸ਼ਿਸ਼ ਕੀਤੀ ਵੀ ਮੈਨੂੰ ਨਾ ਹੀ ਵੀਡੀਓ ਪਾਉਣੀ ਪਵੇ। ਮੈਂ ਪਾਈ ਕਿਹੜੀ ਮਜਬੂਰੀ ਨਾਲ, ਮੈਂ ਤੁਹਾਨੂੰ ਦੱਸ ਦਿੰਦਾ। ਮੇਰੀ ਇੱਕੋ ਬੇਟੀ ਆ। ਪਹਿਲਾਂ ਮੇਰਾ ਇੱਕ ਬੇਟਾ, ਉਹਦੀ ਡੈਥ ਹੋ ਗਈ ਆ, ਇੱਕ ਬੇਟੀ ਦੀ ਡੈਥ ਹੋ ਗਈ ਆ ਤੇ ਇੱਕੋ ਮੇਰੀ ਬੇਟੀ ਆ ਤੇ ਘਰ ਦੀ ਮੇਰੀ ਵੀ ਠੀਕ ਨਹੀਂ ਰਹਿੰਦੀ ਤੇ ਨੱਬੇ ਪਰਸੈਂਟ ਹੈਂਡੀਕੈਪ ਮੈਂ ਬੰਦਾ ਵਾਂ ਤੇ ਉੱਤੋਂ ਮੈਨੂੰ ਅਟੈਕ ਹੋਇਆ ਵਾ, ਸਟੈਂਟ ਪਏ, ਉਹ ਸੈੱਟ ਨਹੀਂ ਬੈਠਾ, ਦਰਦ ਮੇਰੇ ਇੰਨੀ ਹੁੰਦੀ, ਦਸ ਕਦਮ ਮੈਂ ਤੁਰ ਨਹੀਂ ਸਕਦਾ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤੇ ਮੇਰਾ ਇਲਾਜ ਕਰਾਇਆ ਜਾਵੇ ਹਾਰਟ ਦਾ ਚੰਗੀ ਤਰ੍ਹਾਂ, ਇੱਕ ਮੇਰੀ ਅੱਖ ਦਾ ਇਲਾਜ ਚੰਗੀ ਤਰ੍ਹਾਂ ਜਿਹੜਾ ਦਸ ਵੀਹ ਸਾਲ ਮੇਰੇ ਲੰਘ ਜਾਣ, ਮੇਰੀ ਕੁੜੀ ਜਵਾਨ ਹੋ ਜੇ। ਇੱਕ ਮੇਰੀ ਕੁੜੀ ਬਾਰੇ ਸੋਚੋ, ਇਹਦੇ ਆਉਣ ਵਾਲੇ ਸਮੇਂ ਦਾ ਸੋਚੋ। ਇੱਕ ਆਰਥਿਕ ਮੈਨੂੰ ਬੜੀ ਤੰਗੀ ਆ, ਕੋਈ ਮੇਰੀ ਉਸ ਤਰ੍ਹਾਂ ਹੈਲਪ ਕੀਤੀ ਜਾਵੇ। ਬਾਕੀ ਮੈਂ ਹੱਥ ਜੋੜ ਕੇ ਬੇਨਤੀ ਕਰ ਸਕਦਾ ਆਪਣੇ ਵੀਰਾਂ ਅੱਗੇ, ਐਨ ਆਰ ਆਈ ਭੈਣ ਭਰਾਵਾਂ ਅੱਗੇ, ਦਾਨੀ ਸੱਜਣਾ ਅੱਗੇ, ਐਨ ਜੀ ਓ ਵਾਲਿਆਂ ਅੱਗੇ, ਹੋਰ ਸਮਾਜ ਸੇਵੀ ਅੱਗੇ, ਮੇਰਾ ਮੇਰੀ ਜ਼ਿੰਦਗੀ ਮੌਤ ਜਿਹੜੀ ਸਾਡੇ ਪਰਿਵਾਰ ਦੀ ਮੇਰੀ ਤੁਹਾਡੇ ਹੱਥ ਜੇ, ਸਾਨੂੰ ਤੁਸੀਂ ਬਚਾ ਲਓ, ਰੱਖ ਲਓ, ਇਹ ਤੁਹਾਡੇ ਹੱਥ ਜੇ। ਬਾਕੀ ਸਾਡਾ ਸੋਚੋ ਕੁਛ। ਇਸ ਵਕਤ ਅਸੀਂ ਬਹੁਤ ਜ਼ਿਆਦਾ ਮਜਬੂਰ ਜੇ, ਬਹੁਤ ਜ਼ਿਆਦਾ ਫਸੇ ਜੇ। ਕਿਸੇ ਵੇਲੇ ਤੇ ਮੇਰਾ ਜੀਅ ਕਰਦਾ ਵੀ ਇੱਧਰੋਂ ਮਰ ਜਾਈਏ ਤੇ ਉਹ ਚੰਗਾ ਵਾ, ਗੱਡੀ ਥੱਲੇ ਆਣ ਕੇ ਮਰ ਜਾਈਏ ਜਾਂ ਹੋਰ ਕਿਸੇ ਤਰੀਕੇ ਨਾਲ ਮਰ ਜਾਈਏ, ਕਿਉਂਕਿ ਮੈਨੂੰ ਆਪਣੀ ਬੇਟੀ ਵੱਲੇ ਵੇਖ ਕੇ ਬੜਾ ਕਿਸੇ ਵੇਲੇ ਰੋਣ ਆਉਂਦਾ। ਮੈਂ ਤੁਹਾਨੂੰ ਕੀ ਦੱਸਾਂ, ਮੈਂ ਦੱਸ ਨਹੀਂ ਸਕਦਾ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਇਹ ਵਕਤ ਮਰਨ ਤੋਂ ਅਸੀਂ ਮਜਬੂਰ ਹੋਏ ਜੇ। ਆਰਥਿਕ ਤੰਗੀ ਬਹੁਤ ਜ਼ਿਆਦੀ ਆ ਤੇ ਬਾਅਦ ਤੁਹਾਨੂੰ ਹੱਥ ਜੋੜ ਕੇ ਇਹੋ ਬੇਨਤੀ ਮੇਰੀ ਬਾਰ-ਬਾਰ ਆ ਵੀ ਸਾਡੀ ਮਦਦ ਕੀਤੀ ਜਾਵੇ, ਸਾਡੀ ਬਾਂਹ ਫੜੋ ਤੇ ਸਾਡੀ ਮਦਦ ਕਰੋ, ਸਾਡੇ ਬਾਰੇ ਸੋਚੋ ਤੇ ਮੇਰੀ ਧੀ ਬਾਰੇ ਸੋਚੋ। ਸਤਿ ਸ੍ਰੀ ਅਕਾਲ।